Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ ਚੋਂ ਲੋਕ ਕਹਾਣੀ ਮਗਰਮੱਛ ਰਾਜਾ। ਪੁਰਾਣੇ ਵਕਤਾਂ ਦੀ ਗੱਲ ਹੈ ਕਿ ਜਿਹਲਮ ਦਰਿਆ ਦੇ ਕੰਢੇ ਇੱਕ ਘੁੱਗ ਵਸਦਾ ਪਿੰਡ ਸੀ, ਜਿੱਥੇ ਇੱਕ ਸਰਦਾ ਪੁੱਜਦਾ ਜ਼ਿਮੀਂਦਾਰ ਸੀ ਅਤੇ ਅੱਧੇ ਤੋਂ ਵੱਧ ਪਿੰਡ ਉਸ ਦਾ ਆਪਣਾ ਸੀ। ਬਹੁਤ ਸਾਰੀ ਜ਼ਮੀਨ ਉਸ ਦੀ ਜਿਹਲਮ ਦਰਿਆ ਦੇ ਬੇਟ ਦੇ ਵਿੱਚ ਸੀ। ਸਰਦੀਆਂ ਦੇ ਦਿਨ ਸਨ। ਇੱਕ ਦੁਪਹਿਰੀ ਜਦੋਂ ਜ਼ਿਮੀਂਦਾਰ ਆਪਣੇ ਖੇਤਾਂ ਨੂੰ ਗਿਆ ਤਾਂ ਕੀ ਵੇਖਦਾ ਕਿ ਉੱਥੇ ਕਾਫੀ ਸਾਰੇ ਮਗਰਮੱਛ ਸੁਸਤਾ ਰਹੇ ਸਨ। ਮਗਰਮੱਛ ਨੇ ਜਿਹੜਾ ਉੱਥੇ ਲਿਪਟ ਲਿਪਟ ਕੇ ਉਸ ਦੀ ਬਹੁਤ ਸਾਰੀ ਫਸਲ ਵੀ ਖਰਾਬ ਕਰ ਦਿੱਤੀ ਸੀ, ਕਿਉਂਕਿ ਦਰਿਆ ਦਾ ਕੰਢਾ ਕੁਦਰਤੀ ਇਸ ਤਰ੍ਹਾਂ ਦੇ ਜਲਚਰ ਜੀਵ ਬਾਹਰ ਆ ਜਾਂਦੇ ਨੇ ਅਤੇ ਉਹਦੀ ਬਹੁਤ ਸਾਰੀ ਫਸਲ ਮਗਰਮੱਛਾਂ ਨੇ ਖਰਾਬ ਕਰ ਦਿੱਤੀ ਸੀ। ਜ਼ਿਮੀਂਦਾਰ ਘਬਰਾਇਆ। ਜਦੋਂ ਮਗਰਮੱਛਾਂ ਨੇ ਆਪਣੇ ਲੰਮੇ ਚਮੱਟੇ ਵਰਗੇ ਮੂੰਹ ਅੱਡੇ ਤਾਂ ਜ਼ਿਮੀਂਦਾਰ ਕੰਬਦਾ ਹੋਇਆ ਨੱਠਣ ਲੱਗਾ, ਤਾਂ ਉਹ ਚਾਰ ਚੁਫੇਰਿਓਂ ਮਗਰਮੱਛਾਂ ਨਾਲ ਘਿਰ ਗਿਆ। ਉਹ ਇੱਕ ਵੀ ਕਦਮ ਇੱਧਰ ਉੱਧਰ ਪੱਟਣ ਦੇ ਵਿੱਚ ਉਸ ਨੂੰ ਮੁਸ਼ਕਲ ਜਾਪੀ। ਜ਼ਿਮੀਂਦਾਰ ਨੇ ਆਪਣਾ ਸਾਰਾ ਹੌਸਲਾ ਇਕੱਠਾ ਕੀਤਾ ਅਤੇ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਮੇਰੀ ਖੇਤੀ ਕਿਉਂ ਉਜਾੜ ਰਹੇ ਹੋ, ਮੈਂ ਤੁਹਾਡਾ ਕੀ ਵਿਗਾੜਿਆ? ਅਤੇ ਫਿਰ ਥੋੜ੍ਹਾ ਆਕੜ ਵਿਖਾਉਂਦਾ ਹੋਇਆ ਜ਼ਿਮੀਂਦਾਰ ਗਰਜਿਆ ਕਿ ਚੁੱਪਚਾਪ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਖੇਤ ਨੂੰ ਅੱਗ ਲਾ ਕੇ ਤੁਹਾਨੂੰ ਸਾਰਿਆਂ ਨੂੰ ਅੱਗ 'ਚ ਭੁੰਨ ਦਿਆਂਗਾ। ਅਤੇ ਮਗਰਮੱਛ ਬੋਲੇ, ਕਹਿੰਦੇ ਜੇ ਤੂੰ ਸਾਡੇ 'ਚੋਂ ਕਿਸੇ ਇੱਕ ਨੂੰ ਵੀ ਮਾਰਨ ਦਾ ਯਤਨ ਕੀਤਾ ਤਾਂ ਅਸੀਂ ਤੇਰੀਆਂ ਬੋਟੀਆਂ ਬੋਟੀਆਂ ਕਰਕੇ ਖਾ ਜਾਵਾਂਗੇ। ਇੱਕ ਮਗਰਮੱਛ ਨੇ ਅੱਗੇ ਵੱਧ ਕੇ ਇਹ ਗੱਲ ਜ਼ਿਮੀਂਦਾਰ ਨੂੰ ਸਮਝਾਈ। ਜ਼ਿਮੀਂਦਾਰ ਕਹਿੰਦਾ, ਤੁਸੀਂ ਚਾਹੁੰਦੇ ਕੀ ਹੋ? ਮੇਰੀ ਇੰਨੀ ਫਸਲ ਉਜਾੜੀ, ਮੈਨੂੰ ਪਰੇਸ਼ਾਨ ਕਰ ਰਹੇ ਹੋ, ਹੋਰ ਵੀ ਤਾਂ ਖੇਤ ਨੇ, ਉੱਥੇ ਕਿਉਂ ਨਹੀਂ ਜਾਂਦੇ, ਮੇਰਾ ਖੇਤ ਹੀ ਕਿਉਂ ਉਜਾੜਦੇ ਹੋ? ਮਗਰਮੱਛ ਕਹਿਣ ਲੱਗੇ, ਜਿਨ੍ਹਾਂ 'ਚੋਂ ਇੱਕ ਵੱਡਾ ਸੀ ਉਹਨਾਂ ਦਾ ਆਗੂ, ਕਹਿਣ ਲੱਗੇ ਸਾਡੀ ਇੱਕੋ ਸ਼ਰਤ ਹੈ, ਜੇ ਮੰਨ ਲਓ ਤਾਂ ਅਸੀਂ ਹੁਣੇ ਇੱਥੋਂ ਚਲੇ ਜਾਂਦੇ ਹਾਂ। ਜ਼ਿਮੀਂਦਾਰ ਕਹਿਣ ਲੱਗਾ, ਮੈਂ ਤੁਹਾਡੀ ਹਰ ਸ਼ਰਤ ਮੰਨਣ ਨੂੰ ਤਿਆਰ ਹਾਂ, ਪਰ ਮੇਰਾ ਖਹਿੜਾ ਛੱਡੋ। ਅਤੇ ਉਹ ਮਗਰਮੱਛਾਂ 'ਚੋਂ ਜਿਹੜਾ ਵੱਡਾ ਸੀ ਉਹ ਕਹਿਣ ਲੱਗਾ, ਤੂੰ ਆਪਣੀ ਬੇਟੀ ਸਾਡੇ ਰਾਜੇ ਨੂੰ ਵਿਆਹ ਦੇ, ਅਤੇ ਤੇਰੀ ਮੁਟਿਆਰ ਧੀ ਇੱਕ ਦਿਨ ਖੇਤਾਂ 'ਚ ਇੱਥੇ ਘੁੰਮਣ ਫਿਰਨ ਆਈ ਸੀ ਅਤੇ ਸਾਡਾ ਰਾਜਾ ਮਗਰਮੱਛ ਉਸ ਦੀ ਸੁੰਦਰਤਾ 'ਤੇ ਮੋਹਿਤ ਹੋ ਗਿਆ। ਉਸਨੇ ਪ੍ਰਣ ਕਰ ਲਿਆ ਕਿ ਜਦੋਂ ਤੱਕ ਉਹ ਤੇਰੀ ਬੇਟੀ ਨਾਲ ਵਿਆਹ ਨਹੀਂ ਕਰੇਗਾ ਉਦੋਂ ਤੱਕ ਅੰਨ ਪਾਣੀ ਮੂੰਹ ਨੂੰ ਨਹੀਂ ਲਾਵੇਗਾ। ਪਰ ਉਹ ਜ਼ਿਮੀਂਦਾਰ ਕਹਿੰਦਾ, ਇਹ ਕਿਵੇਂ ਹੋ ਸਕਦਾ? ਮੇਰੀ ਧੀ ਐਡੀ ਸੋਹਣੀ ਸੁਨੱਖੀ ਅਤੇ ਮਲੂਕ ਰਾਜਿਆਂ ਦੇ ਵਾਰਨ ਜੋਗੀ, ਮੈਂ ਕਿਵੇਂ ਇੱਕ ਮਗਰਮੱਛ ਨਾਲ ਵਿਆਹ ਦੇਵਾਂ? ਤੁਹਾਡੀ ਇਹ ਹਿੰਮਤ ਕਿਵੇਂ ਪਈ ਮੇਰੀ ਬੇਟੀ ਮੰਗਦੇ ਹੋ? ਅਤੇ ਮਗਰਮੱਛ ਵੱਡਾ ਸੀ ਜਿਹੜਾ, ਉਹ ਕਹਿੰਦਾ, ਅਸੀਂ ਵੀ ਤਾਂ ਆਪਣੇ ਰਾਜੇ ਵਾਸਤੇ ਮੰਗ ਰਹੇ ਹਾਂ, ਆਪਣੇ ਖਾਤਰ ਥੋੜ੍ਹੀ ਮੰਗ ਰਹੇ ਹਾਂ। ਜੇ ਰਾਜਿਆਂ ਦੇ ਵਰਨ ਦੀ ਹੈ, ਸਾਡਾ ਵੀ ਤਾਂ ਮਗਰਮੱਛ ਰਾਜਾ ਆ। ਪਰ ਜ਼ਿਮੀਂਦਾਰ ਕਹਿਣ ਲੱਗਾ, ਕਿੱਥੇ ਜਾਨਵਰ ਜਿਹਾ ਮਗਰਮੱਛ ਅਤੇ ਕਿੱਥੇ ਨਾਜ਼ੁਕ ਜਿਹੀ ਮੇਰੀ ਧੀ, ਕਿਵੇਂ ਵਿਆਹ ਦਿਆਂ ਤੁਹਾਨੂੰ?
ਤੇ ਸ੍ਰਿਸ਼ਟੀ ਦੇ ਸਭ ਜੀਅ ਤੇ ਇੱਕੋ ਜੋਤ ਨੇ ਤੇ ਬਸ ਸਰੂਪ ਵੱਖੋ ਵੱਖਰੇ ਨੇ, ਮਗਰਮੱਛਾਂ ਨੇ ਤਰਕ ਦਿੱਤਾ। ਤੇ ਜ਼ਿਮੀਂਦਾਰ ਕਹਿਣ ਲੱਗਿਆ, ਇਹ ਵਿਆਹ ਨਹੀਂ ਹੋ ਸਕਦਾ, ਮੈਂ ਤੁਹਾਡੀ ਸਾਰਿਆਂ ਦੀ ਬੋਟੀ ਬੋਟੀ ਕਰਕੇ ਖਿਲਾਰ ਦਿਆਂਗਾ ਤੇ ਤੁਹਾਨੂੰ ਖੇਤ 'ਚ ਹੀ ਸਾੜ ਦਿਆਂਗਾ। ਪਰ ਵੱਡੇ ਮਗਰਮੱਛ ਨੇ ਅੱਗੋਂ ਆਖਿਆ ਕਿ ਜੇ ਤੁਸੀਂ ਆਪਣੀ ਕੰਨਿਆ, ਆਪਣੀ ਬੇਟੀ ਸਾਨੂੰ ਵਿਆਹ ਨਹੀਂ, ਅਸੀਂ ਤੁਹਾਡਾ ਘਰ, ਖੇਤ, ਪਿੰਡ ਸਭ ਤਬਾਹ ਕਰ ਦਿਆਂਗੇ। ਤੇ ਜ਼ਿਮੀਂਦਾਰ ਤਿਲ ਮਿਲਾਉਂਦਾ ਹੋਇਆ ਆਖਰ ਘਰੇ ਚਲਿਆ ਗਿਆ। ਉਸਨੇ ਘਰ ਜਾ ਕੇ ਕੋਈ ਗੱਲ ਨਾ ਕੀਤੀ ਤੇ ਬਸ ਉਦਾਸ ਧਰਿੱਗੀ ਮੰਜੀ 'ਤੇ ਜਾ ਲੰਮਾ ਪਿਆ। ਤੇ ਅਗਲੇ ਦਿਨ ਜਦੋਂ ਫਿਰ ਜ਼ਿਮੀਂਦਾਰ ਖੇਤਾਂ ਵੱਲ ਗਿਆ ਤਾਂ ਖੇਤ ਦਾ ਕੱਲ੍ਹ ਨਾਲੋਂ ਵੀ ਬੁਰਾ ਹਾਲ ਸੀ। ਮਗਰਮੱਛ ਖੇਤ ਦੇ ਵਿੱਚ ਵਲੇਟੇ ਮਾਰ-ਮਾਰ ਕੇ ਉਸ ਦੀ ਫਸਲ ਬਰਬਾਦ ਕਰ ਰਹੇ ਸਨ ਤੇ ਉਸ ਤੋਂ ਅਗਲੇ ਦਿਨ ਉਸ ਦਾ ਖੇਤ ਉਹਨਾਂ ਨੇ ਹੋਰ ਵੀ ਬੁਰੀ ਤਰ੍ਹਾਂ ਉਜਾੜ ਦਿੱਤਾ। ਤੇ ਆਪਣਾ ਖੇਤ ਤਬਾਹ ਹੁੰਦਾ ਵੇਖ ਜ਼ਿਮੀਂਦਾਰ ਤੋਂ ਸਬਰ ਨਾ ਹੋਇਆ। ਉਸਨੇ ਅੱਕ ਕੇ ਮਗਰਮੱਛਾਂ ਤੋਂ ਕੁਝ ਦਿਨ ਮੋਹਲਤ ਮੰਗੀ ਕਿ ਤੁਸੀਂ ਮੇਰੇ ਖੇਤ ਹੋਰ ਨਾ ਉਜਾੜੋ, ਮੈਂ ਘਰ ਜਾ ਕੇ ਆਪਣੇ ਪਰਿਵਾਰ, ਪਤਨੀ ਨਾਲ, ਧੀ ਨਾਲ ਗੱਲਬਾਤ ਤੋਰਦਾ ਤੇ ਮੈਨੂੰ 2-4 ਦਿਨ ਦੀ ਮੋਹਲਤ ਦਿਓ। ਤੇ ਘਰ ਜਾ ਕੇ ਆਪਣੀ ਪਤਨੀ ਨੂੰ ਉਸ ਜ਼ਿਮੀਂਦਾਰ ਨੇ ਸਾਰਾ ਵੇਰਵਾ ਦੱਸਿਆ ਤੇ ਫਿਰ ਆਪਣੀ ਮਜਬੂਰੀ ਦੱਸੀ ਕਿ ਕੁੜੀ ਤਾਂ ਉਸ ਚੰਦਰੇ ਮਗਰਮੱਛ ਨਾਲ ਵਿਆਹੁਣੀ ਹੀ ਪਵੇਗੀ, ਹੋਰ ਕੋਈ ਚਾਰਾ ਨਹੀਂ ਹੈ। ਪਤਨੀ ਕਹਿਣ ਲੱਗੀ, ਇਸ ਨਾਲ ਤਾਂ ਧੀ ਨੂੰ ਖੂਹ 'ਚ ਧੱਕਾ ਦੇ ਦੇ। ਤੇ ਉਹ ਕਹਿੰਦਾ, ਜੇ ਖੂਹ 'ਚ ਧੱਕਾ ਦਿੱਤਾ ਫੇਰ ਕਿਹੜਾ ਮਗਰਮੱਛਾਂ ਨੇ ਸਾਡਾ ਖਹਿੜਾ ਛੱਡਣਾ, ਉਹ ਸਾਡੇ ਸਾਰਿਆਂ ਦੀ ਬੋਟੀ ਬੋਟੀ ਕਰਕੇ ਖਾ ਜਾਣਗੇ, ਸਾਰਾ ਪਿੰਡ ਉਜਾੜ ਦੇਣਗੇ। ਕਾਫੀ ਦੇਰ ਤੱਕ ਦੋਵੇਂ ਪਤੀ ਪਤਨੀ ਇਸ ਤਰ੍ਹਾਂ ਲੜਦੇ ਝਗੜਦੇ ਰਹੇ ਤੇ ਉਹਨਾਂ ਦੀ ਲੜਕੀ ਨਾਲ ਦੇ ਕਮਰੇ 'ਚ ਬੈਠੀ ਸਭ ਸੁਣ ਰਹੀ ਸੀ। ਮਾਂ ਪਿਓ ਨੂੰ ਪਰੇਸ਼ਾਨ ਵੇਖ ਉਹ ਕਹਿਣ ਲੱਗੀ, ਜੋ ਕੁਝ ਮੇਰੇ ਭਾਗਾਂ 'ਚ ਲਿਖਿਆ ਉਹ ਤਾਂ ਹੋ ਕੇ ਰਹਿਣਾ, ਸ਼ਾਇਦ ਮੇਰੀ ਕਿਸਮਤ ਦੇ ਵਿੱਚ ਮਗਰਮੱਛ ਨਾਲ ਵਿਆਹ ਲਿਖਿਆ ਹੋਵੇ, ਸੋ ਮੇਰੇ ਪਿੱਛੋਂ ਤੁਸੀਂ ਕਿਉਂ ਪਰੇਸ਼ਾਨ ਹੁੰਦੇ ਹੋ ਮੇਰੇ ਪਿੱਛੇ? ਪਰ ਮਾਂ ਦਾ ਦਿਲ ਨਾ ਮੰਨਿਆ ਤੇ ਉਹ ਆਪਣੀ ਧੀ ਨੂੰ ਮਗਰਮੱਛ ਨਾਲ ਵਿਆਹ ਕੇ ਉਸ ਨੂੰ ਖੱਜਲ ਖੁਆਰ ਨਹੀਂ ਸੀ ਕਰਨਾ ਚਾਹੁੰਦੀ। ਉਸ ਨੇ ਉਸੇ ਵੇਲੇ ਪਿੰਡ ਦੇ ਨਾਈ ਨੂੰ ਬੁਲਾ ਕੇ ਧੀ ਲਈ ਕੋਈ ਯੋਗ ਵਰ ਢੂੰਡਣਾ ਸ਼ੁਰੂ ਕੀਤਾ, ਕਿਉਂਕਿ ਅੱਗੇ ਪਿੰਡਾਂ 'ਚ ਇਹ ਰਿਵਾਜ ਸੀ, ਰਾਜਿਆਂ ਦੀਆਂ ਧੀਆਂ ਵੀ ਇਸ ਭਾਈਚਾਰੇ ਦੇ ਜਿਹੜੇ ਰਾਜੇ ਲੋਕ ਸੀ ਉਹ ਹੀ ਪਰਨਾਉਂਦੇ ਸਨ, ਵਿਆਹ ਮਤਲਬ ਰਿਸ਼ਤੇ ਕਰਾਉਂਦੇ ਸਨ। ਬੜਾ ਸਤਿਕਾਰਤ ਸੀ ਸਰਦਾਰਾਂ ਦਾ ਇਹ ਰਿਸ਼ਤਾ, ਉਹਨਾਂ ਨੂੰ ਸਰਦਾਰ ਵੀ ਕਿਹਾ ਜਾਂਦਾ ਹੈ। ਖੈਰ, 2 ਕੁ ਦਿਨ ਵਿੱਚ ਹੀ ਉਸ ਇਲਾਕੇ ਦੇ ਇੱਕ ਵੱਡੇ ਜ਼ਿਮੀਂਦਾਰ ਦੇ ਸੋਹਣੇ ਸੁਨੱਖੇ ਮੁੰਡੇ ਨਾਲ ਉਸ ਦੀ ਧੀ ਦਾ ਰਿਸ਼ਤਾ ਪੱਕਾ ਕਰ ਦਿੱਤਾ। ਮਗਰਮੱਛ ਰਾਜੇ ਨੂੰ ਇਸ ਰਿਸ਼ਤੇ ਦੀ ਜਦੋਂ ਖਬਰ ਪਹੁੰਚੀ ਤਾਂ ਉਹ ਬੜਾ ਪਰੇਸ਼ਾਨ ਹੋਇਆ। ਜ਼ਿਮੀਂਦਾਰ ਦੀ ਕੰਨਿਆ ਉਸ ਦੇ ਦਿਲ ਦੇ ਵਿੱਚ ਵੱਸਦੀ ਸੀ। ਹਫ਼ਤਾ 10 ਦਿਨ ਬੀਤੇ ਤੇ ਉਹ ਲੜਕਾ ਜਿਸ ਨਾਲ ਜ਼ਿਮੀਂਦਾਰ ਦੀ ਲੜਕੀ ਦਾ ਰਿਸ਼ਤਾ ਕੀਤਾ ਸੀ, ਉਸ ਨੂੰ ਅਚਾਨਕ ਸੱਪ ਨੇ ਡੱਸ ਲਿਆ ਤੇ ਫਿਰ ਉਸ ਦੀ ਮਾਂ ਨੇ ਉਸ ਜ਼ਿਮੀਂਦਾਰ ਦੀ ਬੇਟੀ ਦਾ ਜਾਣੀ ਦੂਜੀ ਥਾਂ ਰਿਸ਼ਤਾ ਕੀਤਾ ਤੇ ਉਹ ਮੁੰਡਾ ਵੀ ਸੁੱਤਾ ਪਿਆ ਹੀ ਰਹਿ ਗਿਆ।
ਤੇ ਉਹ ਕੁੜੀ ਮਨਹੂਸ ਸਮਝੀ ਜਾਣ ਲੱਗੀ ਕਿ ਦੋ ਥਾਂ ਮੰਗੀ ਤੇ ਦੋਏ ਥਾਂ ਇਸ ਦਾ ਲਾੜਾ ਸਮੇਂ ਤੋਂ ਪਹਿਲਾਂ ਹੀ ਮਰ ਗਿਆ। ਇਲਾਕੇ ਦੇ ਵਿੱਚ ਖਬਰ ਫੈਲ ਗਈ ਕਿ ਜਿਹੜਾ ਵੀ ਬੰਦਾ ਜ਼ਿਮੀਂਦਾਰ ਦੀ ਕੰਨਿਆ ਨਾਲ ਰਿਸ਼ਤਾ ਜੋੜਦਾ ਤੇ ਕੁਝ ਦਿਨ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਲੋਕੀ ਕਹਿੰਦੇ ਮਗਰਮੱਛ ਹੀ ਬਲਾ ਦਾ ਰੂਪ ਧਾਰ ਕੇ ਕਾਰਾ ਕਰ ਜਾਂਦਾ। ਗੱਲ ਪਿੰਡੋਂ ਪਿੰਡੀ ਇਲਾਕੇ 'ਚ ਪਹੁੰਚ ਗਈ। ਸਾਰਿਆਂ ਤਰਫਾਂ ਤੋਂ ਨਿਰਾਸ਼ ਹੋਇਆ ਜ਼ਿਮੀਂਦਾਰ ਆਖਰ ਆਪਣੀ ਧੀ ਦਾ ਰਿਸ਼ਤਾ ਮਗਰਮੱਛ ਰਾਜੇ ਨਾਲ ਕਰਨ ਲਈ ਸਹਿਮਤ ਹੋ ਗਿਆ। ਮਗਰਮੱਛਾਂ ਦੇ ਸਰਦਾਰ ਨੇ ਆਖਿਆ ਕਿ ਤੁਸੀਂ ਕੰਨਿਆ ਦਾ ਵਿਆਹ ਦੇਣਾ ਹੀ ਹੈ ਤਾਂ ਫਿਰ ਢਿੱਲ ਮੱਠ ਕਾਹਦੀ, ਕੁੜੀ ਨੂੰ ਕੱਲ੍ਹ ਹੀ ਵਿਆਹ ਦਿਓ, ਅਸੀਂ ਲੰਮੀ ਉਡੀਕ ਨਹੀਂ ਕਰ ਸਕਦੇ। ਸਾਨੂੰ ਹੁਣ ਤੁਹਾਡੀ ਗੱਲ 'ਤੇ ਵਿਸ਼ਵਾਸ ਵੀ ਨਹੀਂ ਰਿਹਾ। ਮਨੁੱਖ ਮਤਲਬ ਵਿਸ਼ਵਾਸਘਾਤ ਦਾ ਦੂਜਾ ਨਾਂ ਆ। ਸੋ ਜ਼ਿਮੀਂਦਾਰ ਨੇ ਆਪਣੀ ਪਤਨੀ ਨਾਲ ਫਿਰ ਸਲਾਹ ਕੀਤੀ ਤੇ ਉਸ ਨੂੰ ਸਮਝਾਇਆ ਕਿ ਜੇ ਕੁੜੀ ਮਗਰਮੱਛ ਨਾਲ ਵਿਆਹੁਣੀ ਹੈ ਤਾਂ 2 ਦਿਨ ਕੀ ਤੇ 4 ਦਿਨ ਕੀ, ਕਿਉਂ ਦੇਰ ਕਰਨੀ ਹੈ। ਪਤਨੀ ਨੇ ਕੌੜਾ ਘੁੱਟ ਭਰ ਲਿਆ ਤੇ ਚੁੱਪ ਕਰ ਗਈ ਤੇ ਉਸ ਦੀ ਚੁੱਪ ਨੂੰ ਜ਼ਿਮੀਂਦਾਰ ਨੇ ਹਾਂ ਸਮਝਿਆ ਤੇ ਜ਼ਿਮੀਂਦਾਰ ਨੇ ਵਾਪਸ ਆ ਕੇ ਮਗਰਮੱਛਾਂ ਦੇ ਆਗੂ ਨੂੰ ਆਖਿਆ ਕਿ ਤੁਸੀਂ ਜਦੋਂ ਚਾਹੋ ਬਰਾਤ ਲੈ ਕੇ ਆ ਢੁੱਕੋ। ਤੇ ਮਗਰਮੱਛ ਅੱਗੋਂ ਚਾਹ ਨਾਲ ਕੇਤਲੀ ਗਰਮ, ਉਹ ਕਹਿੰਦੇ ਅਸੀਂ ਸਵੇਰੇ ਹੀ ਬਰਾਤ ਲੈ ਕੇ ਪਹੁੰਚ ਜਾਵਾਂਗੇ ਤੇ ਵੇਖਣਾ ਸਾਡੇ ਨਾਲ ਕੋਈ ਚਲਾਕੀ ਨਾ ਕਰਨਾ, ਵਰਨਾ ਤੁਹਾਨੂੰ ਸਾਰੀ ਉਮਰ ਪਛਤਾਉਣਾ ਪਏਗਾ। ਇਹ ਨਾ ਹੋਏ ਕਿ ਅਸੀਂ ਵਿਆਹ ਲਈ ਆਈਏ ਤੇ ਤੁਸੀਂ ਕੋਈ ਜਾਲ ਵਿਛਾ ਬੈਠੋ। ਅਗਲੇ ਦਿਨ ਮਗਰਮੱਛ ਰਾਜਾ ਬਰਾਤ ਲੈ ਕੇ ਆ ਢੁੱਕਿਆ। ਢੇਰ ਸਾਰੇ ਨਿੱਕੇ ਵੱਡੇ ਮਗਰਮੱਛ ਮਗਰਮੱਛੀਆਂ ਉਹਨਾਂ ਦੀ ਸੱਜ ਧੱਜ ਵੇਖਣ ਵਾਲੀ ਸੀ। ਵੰਨ ਸੁਵੰਨੇ ਕੱਪੜੇ, ਹਾਰ ਸ਼ਿੰਗਾਰ, ਸਿੱਪੀਆਂ, ਮੋਤੀ, ਹੀਰਿਆਂ ਦੇ ਗਹਿਣੇ। ਕਿਉਂਕਿ ਉਹ ਕਹਾਣੀ ਘੜੀ ਗਈ ਹੈ ਨਾ ਕਿ ਸਮੁੰਦਰ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਹੀਰੇ, ਸਿੱਪੀਆਂ, ਮੋਤੀ ਹੁੰਦੇ ਨੇ। ਖੈਰ, ਮਗਰਮੱਛਾਂ ਦੇ ਰਾਜੇ ਦੀ ਪੋਸ਼ਾਕ 'ਤੇ ਤਾਂ ਨਜ਼ਰ ਹੀ ਨਹੀਂ ਸੀ ਟਿਕਦੀ। ਸੋਨੇ ਦਾ ਤਾਣਾ ਪਿੱਟਾ ਪਰ ਰੇਸ਼ਮ ਵਾਂਗ ਮੁਲਾਇਮ, ਹੀਰੇ ਮੋਤੀਆਂ ਨਾਲ ਸ਼ਿੰਗਾਰਿਆ ਹੋਇਆ, ਸਿਰ ਉੱਤੇ ਪੰਛੀਆਂ ਦੇ ਖੰਭਾਂ ਦੀ ਰਤਨਾ ਜੜੀ ਕਲਗੀ। ਮਗਰਮੱਛ ਰਾਜਾ ਆਪਣੀ ਹੋਣ ਵਾਲੀ ਪਤਨੀ ਦੇ ਵਾਸਤੇ ਢੇਰ ਸਾਰੇ ਜਰੀ ਬਾਦਲੇ ਤੇ ਰੇਸ਼ਮ ਦੇ ਸੁੰਦਰ ਕੀਮਤੀ ਵਸਤਰ ਲਿਆਇਆ। ਹਾਰ ਸ਼ਿੰਗਾਰ ਦੀ ਤਾਂ ਝਾਲ ਹੀ ਨਹੀਂ ਸੀ ਝੱਲੀ ਜਾਂਦੀ। ਗਿਰੀ ਛੁਆਰੇ, ਬਦਾਮ ਦੀਆਂ ਟੋਕਰੀਆਂ, ਫੁੱਲ ਤੇ ਫਲ ਤੇ ਫੁੱਲ ਬੇਹਿਸਾਬ। ਜਾਣੀ ਚਲੋ ਇਹ ਕਲਪਨਾ ਹੈ ਜਿਸ ਤਰ੍ਹਾਂ ਹੁੰਦੀ ਹੈ। ਖੈਰ, ਪੂਰੀਆਂ ਰਸਮਾਂ ਰੀਤਾਂ ਨਾਲ ਮਗਰਮੱਛ ਤੇ ਉਸ ਕੰਨਿਆ ਦਾ ਵਿਆਹ ਹੋਇਆ। ਪਰ ਜ਼ਿਮੀਂਦਾਰ ਦੀਆਂ ਕੰਨਿਆ ਦੇ ਅੱਖਾਂ 'ਚ ਕੋਈ ਹੰਝੂ ਤੱਕ ਨਹੀਂ ਸੀ, ਮਤਲਬ ਹੰਝੂ ਠੱਲਦੇ ਨਹੀਂ ਸੀਗੇ। ਉਸ ਨੂੰ ਵੱਡਾ ਦੁੱਖ ਇਹ ਸੀ ਕਿ ਮਗਰਮੱਛ ਉਸ ਨੂੰ ਵਿਆਹ ਕੇ ਨਦੀ ਦੇ ਵਿੱਚ ਲੈ ਜਾਣਗੇ ਤੇ ਉਹ ਨਦੀ ਦੇ ਡੂੰਘੇ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਵੇਗੀ। ਪਾਣੀ ਤੋਂ ਉਸ ਨੂੰ ਪਹਿਲਾਂ ਹੀ ਬੜੀ ਘਬਰਾਹਟ ਸੀ, ਉਲਟਾ ਉਸ ਨੂੰ ਹੋਰ ਮਗਰਮੱਛ ਨਾਲ ਵਿਆਹ ਕਰਾਉਣਾ ਪੈ ਗਿਆ, ਕਿਉਂਕਿ ਉਸ ਨੂੰ ਤਾਂ ਤੈਰਨਾ ਵੀ ਨਹੀਂ ਸੀ ਆਉਂਦਾ। ਨਦੀ ਦੇ ਵਿੱਚ ਨਹਾਉਣ ਲੱਗਿਆ ਉਹ ਦਹਿਲ ਜਾਂਦੀ ਸੀ। ਹੁਣ ਤਾਂ ਉਹਨੂੰ ਦਰਿਆ 'ਚ ਜਾਣਾ ਪੈਣਾ ਸੀ ਤੇ ਹੁਣ ਉਸ ਦਾ ਡੋਲਾ ਤਾਂ ਜਾਣਾ ਹੀ ਪਾਣੀ ਦੇ ਅੰਦਰ ਸੀ। ਸੋ ਕਰੇ ਤੇ ਕੀ ਕਰੇ, ਉਸ 'ਤੇ ਕੁਝ ਵੀ ਵੱਸ ਨਹੀਂ ਸੀ। ਸੋ ਉਸ ਦੇ ਹੰਝੂ ਰੋਕਣ ਦਾ ਨਾਂ ਨਹੀਂ ਸੀ ਲੈ ਰਹੇ, ਕਿਉਂਕਿ ਵਿਆਹ ਤੋਂ ਬਾਅਦ ਤਾਂ ਜ਼ਾਲਮ ਮਗਰਮੱਛਾਂ ਨੇ ਉਸ ਨੂੰ ਧਰੀਕ ਕੇ ਲਿਜਾਣਾ ਸੀ। ਤੇ ਜਦੋਂ ਉਹ ਡੋਲੀ ਵਿਦਾ ਹੋਣ ਲੱਗੀ ਤਾਂ ਮਗਰਮੱਛਾਂ ਨੇ ਡੋਲੀ ਤੋਂ ਹੀਰੇ ਮੋਤੀ ਵਾਰ ਸੁੱਟੇ। ਪਿੰਡ ਦੇ ਲੋਕ ਖੁਸ਼ ਹੋ ਕੇ ਮਗਰਮੱਛ ਰਾਜੇ ਦੀ ਜੈ ਜੈਕਾਰ ਕਰਨ ਲੱਗੇ ਕਿ ਹੈਂ, ਇੰਨੇ ਹੀਰੇ ਮੋਤੀ ਬਾਹਰ ਸੁੱਟ ਰਹੇ ਨੇ, ਹੈ ਨਾ। ਖੈਰ, ਜ਼ਿਮੀਂਦਾਰ ਆਪਣੀ ਧੀ ਨੂੰ ਅਤੇ ਉਹਨਾਂ ਡੋਲੀ ਨੂੰ ਨਦੀ ਤੱਕ ਛੱਡਣ ਆਇਆ। ਨਦੀ ਦੇ ਕੰਢੇ ਇੱਕ ਚਟਾਨ ਕੋਲ ਆ ਕੇ ਬਰਾਤ ਰੁਕ ਗਈ। ਜਿਉਂ ਹੀ ਮਗਰਮੱਛ ਰਾਜੇ ਨੇ ਨਦੀ ਵਿੱਚ ਪੈਰ ਧਰਿਆ ਤਾਂ ਨਦੀ ਦਾ ਪਾਣੀ ਦੋ ਧਾਰਾਂ ਦੇ ਵਿੱਚ ਵੰਡਿਆ ਗਿਆ ਅਤੇ ਵਿੱਚੋਂ ਜ਼ਮੀਨ ਸੁੱਕੀ ਨਿਕਲ ਆਈ। ਉੱਥੋਂ ਤੁਰ ਕੇ ਸਾਰੀ ਬਰਾਤ ਇੱਕ ਹੋਰ ਚਟਾਨ ਦੇ ਉਹਲੇ ਅਲੋਪ ਹੋ ਗਈ। ਨਦੀ ਦਾ ਦੁਫਾੜ ਪਾਣੀ ਫਿਰ ਇੱਕ ਵਹਿਣ ਦੇ ਵਿੱਚ ਬਦਲ ਗਿਆ। ਜ਼ਿਮੀਂਦਾਰ ਇਹ ਸਭ ਨਜ਼ਾਰਾ ਅਤੇ ਹੈਰਾਨੀ ਨਾਲ ਵੇਖਦਾ ਰਿਹਾ ਅਤੇ ਉਦਾਸੀ ਨਾਲ ਵੇਖਦਾ ਰਿਹਾ। ਉਸਨੇ ਘਰ ਆ ਕੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ, ਪਰ ਪਤਨੀ ਨੇ ਜ਼ਿਮੀਂਦਾਰ ਦੀ ਕਿਸੇ ਵੀ ਗੱਲ 'ਤੇ ਰਤਾ ਵੀ ਯਕੀਨ ਨਾ ਕੀਤਾ ਕਿ ਤੁਸੀਂ ਮੇਰੀ ਤਸੱਲੀ ਲਈ ਇਹ ਸਭ ਕਹਿ ਰਹੇ ਹੋ, ਮੇਰੀ ਕੁੜੀ ਤਾਂ ਹੁਣ ਨਦੀ ਵਿੱਚ ਡੁੱਬ ਗਈ ਹੋਣੀ ਹੈ, ਉਸ ਵਿਚਾਰੀ ਨੂੰ ਤਾਂ ਤੈਰਨਾ ਵੀ ਨਹੀਂ ਸੀ ਆਉਂਦਾ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਜ਼ਿਮੀਂਦਾਰ ਨੇ ਅਖੀਰ ਸਮਝਾਇਆ ਤੇ ਦੋਨੇ ਮਨ ਮਸੋਸ ਕੇ ਬਹਿ ਗਏ। ਅਤੇ ਮਗਰਮੱਛ ਰਾਜਾ ਡੋਲੀ ਸਮੇਤ ਦਰਿਆ ਦੇ ਵਿੱਚ ਠੱਲਣ ਲੱਗਾ ਤਾਂ ਜ਼ਿਮੀਂਦਾਰ ਨੇ ਤਰਲੇ ਨਾਲ ਪੁੱਛਿਆ, ਜੇ ਸਾਡੇ ਘਰੋਂ ਕੋਈ ਕੰਨਿਆ ਦੀ ਖਬਰ ਸੁਰਤ ਆਉਣ ਲਈ ਆਉਣਾ ਚਾਹੇ ਤਾਂ ਤੁਹਾਡੇ ਤੱਕ ਕਿਵੇਂ ਪੁੱਜੇਗਾ? ਇੱਥੇ ਤਾਂ ਸਭ ਪਾਸੇ ਪਾਣੀ ਓ ਪਾਣੀ ਹੈ, ਫਿਰ ਵੀ ਸਾਡੀ ਧੀ ਹੈ, ਇਹਦੇ ਦੁੱਖ ਸੁੱਖ ਦੇ ਵਿੱਚ ਤਾਂ ਅਸੀਂ ਇਹਦੀ ਖਬਰਸਾਰ ਲੈਣ ਆਉਣਾ ਹੀ ਹੈ ਸਾਰੀ ਉਮਰ। ਤਾਂ ਮਗਰਮੱਛ ਨੇ ਤਿੰਨ ਗੋਲ ਜਿਹੇ ਪੱਥਰ ਚੁੱਕੇ ਅਤੇ ਆਪਣੇ ਪੈਰਾਂ ਨਾਲ ਛੁਹਾ ਕੇ ਦਿੰਦਿਆਂ ਆਖਿਆ ਕਿ ਜਦੋਂ ਤੁਸੀਂ ਇਹ ਪੱਥਰ ਪਾਣੀ ਦੇ ਵਿੱਚ ਸੁੱਟੋਗੇ ਤਾਂ ਪਾਣੀ ਝੱਟ ਦੁਫਾੜ ਹੋ ਕੇ ਤੁਹਾਨੂੰ ਰਸਤਾ ਦੇਵੇਗਾ ਅਤੇ ਉਹ ਰਸਤਾ ਤੁਹਾਨੂੰ ਸਿੱਧਾ ਮੇਰੇ ਮਹਿਲਾਂ ਤੱਕ ਪਹੁੰਚਾ ਦੇਵੇਗਾ। ਸੋ ਉਹ ਤਿੰਨੇ ਪੱਥਰ ਜ਼ਿਮੀਂਦਾਰ ਨੇ ਸੰਭਾਲ ਕੇ ਚੱਕੀ ਦੇ ਪੁੜ ਹੇਠ ਦੱਬ ਦਿੱਤੇ। ਸਮਾਂ ਆਪਣੀ ਤੋਰੇ ਤੋਰੀ ਤੁਰਦਾ ਗਿਆ ਅਤੇ ਜਦੋਂ ਤੀਆਂ ਦਾ ਤਿਉਹਾਰ ਆਇਆ ਤਾਂ ਪਤਨੀ ਨੇ ਜ਼ਿਮੀਂਦਾਰ ਨੂੰ ਨਿਹੋਰੇ ਨਾਲ ਆਖਿਆ ਕਿ ਕੁੜੀ ਨੂੰ ਵਿਆਹਿਆਂ ਕਈ ਮਹੀਨੇ ਹੋਣ ਲੱਗੇ ਨੇ, ਕੋਈ ਖਬਰ ਅਤਾ ਪਤਾ ਨਹੀਂ ਹੈ, ਪਤਾ ਨਹੀਂ ਕਿਸ ਹਾਲ ਹੋਵੇਗੀ। ਤੁਸੀਂ ਤਾਂ ਉਸ ਨੂੰ ਗਲੋਂ ਲਾਹੁਣ ਵਾਲੀ ਗੱਲ ਕੀਤੀ ਹੈ। ਉਹ ਉਸ ਦੀ ਪਤਨੀ ਭੁੱਬਾਂ ਮਾਰ ਕੇ ਰੋਣ ਲੱਗੀ। ਅਤੇ ਕੀ ਪਤਾ ਹੈ ਮਗਰਮੱਛ ਉਸ ਕੁੜੀ ਨੂੰ ਪਾਣੀ 'ਚ ਲਿਜਾ ਕੇ ਖਾ ਹੀ ਗਏ ਹੋਣ, ਇਹਨਾਂ ਜ਼ਾਲਮਾਂ ਦਾ ਕੀ ਵਸਾਹ। ਉਹ ਇੱਦਾਂ ਦੇ ਸ਼ੰਕੇ ਪ੍ਰਗਟ ਕਰਨ ਲੱਗੀ। ਜ਼ਿਮੀਂਦਾਰ ਨੂੰ ਜਦੋਂ ਆਪਣੀ ਧੀ ਦੇ ਵਿਯੋਗ ਦੇ ਵਿੱਚ ਹਉਕੇ ਭਰਦਿਆਂ ਪਤਨੀ ਨੇ ਵੇਖਿਆ ਤਾਂ ਉਹ ਧੀ ਦੇ ਸਹੁਰੇ ਜਾਣ ਲਈ ਰਜ਼ਾਮੰਦ ਹੋਇਆ ਅਤੇ ਉਸਨੇ ਧੀ ਜਵਾਈ ਵਾਸਤੇ ਕੁਝ ਕੱਪੜੇ, ਫਲ ਅਤੇ ਮਠਿਆਈ ਮੰਗਵਾਏ। ਫਿਰ ਚੱਕੀ ਦੇ ਪੁੜ ਥੱਲੇ ਦੱਬੇ ਉਹ ਤਿੰਨੋਂ ਪੱਥਰ ਕੱਢੇ ਅਤੇ ਨਦੀ ਵੱਲ ਨੂੰ ਤੁਰ ਪਿਆ। ਦਰਿਆ ਦੇ ਕੰਢੇ ਚਟਾਨ ਦੇ ਨੇੜੇ ਪਹੁੰਚ ਕੇ ਉਸਨੇ ਤਿੰਨਾਂ ਦੇ ਵਿੱਚੋਂ ਇੱਕ ਪੱਥਰ ਪਾਣੀ ਵਿੱਚ ਸੁੱਟਿਆ ਅਤੇ ਨਦੀ ਦਾ ਪਾਣੀ ਉਸੇ ਪਲ ਵਿਚਾਲਿਓਂ ਵੰਡਿਆ ਗਿਆ, ਦੁਫਾੜ ਹੋ ਗਿਆ ਅਤੇ ਵਿੱਚੋਂ ਖੁਸ਼ਕ ਧਰਤੀ ਉੱਪਰ ਉੱਭਰ ਗਈ ਅਤੇ ਜ਼ਿਮੀਂਦਾਰ ਹੈਰਾਨ ਰਹਿ ਗਿਆ ਅਤੇ ਫਿਰ ਬੜੇ ਉਤਸ਼ਾਹ ਨਾਲ ਲੰਮੇ ਲੰਮੇ ਕਦਮ ਭਰਦਾ ਉਸ ਖੁਸ਼ਕ ਬਰੇਤੀ 'ਤੇ ਤੁਰਦਾ ਗਿਆ। ਅੱਗੇ ਜਾ ਕੇ ਉਸ ਨੂੰ ਚਟਾਨ ਦੀ ਓਟ ਦੇ ਵਿੱਚ ਕੁਝ ਪੌੜੀਆਂ ਵਿਖਾਈ ਦਿੱਤੀਆਂ। ਉਹ ਪੌੜੀਆਂ ਤੋਂ ਹੇਠਾਂ ਉਤਰ ਗਿਆ ਅਤੇ ਫਿਰ ਉਸਨੇ ਹੇਠਾਂ ਇੱਕ ਖੂਬਸੂਰਤ ਸ਼ਹਿਰ ਵੇਖਿਆ। ਉੱਚੀਆਂ ਉੱਚੀਆਂ ਸੰਗਮਰਮਰੀ ਇਮਾਰਤਾਂ ਜਿਵੇਂ ਚੰਨ ਦੀ ਚਾਨਣੀ ਦੀਆਂ ਬਣੀਆਂ ਹੋਣ, ਵੱਡੇ ਚੌੜੇ ਚਾਂਦੀ ਰੰਗੇ ਬਾਜ਼ਾਰ, ਆਬ ਨਹੀਂ ਸੀ ਝੱਲੀ ਜਾਂਦੀ। ਥਾਂ ਪਰ ਥਾਂ ਬਾਗ ਬਗੀਚੇ, ਹਰੀ ਮਖਮਲ ਵਿਛੀ ਸੀ।
ਪਾਣੀ ਦੀਆਂ ਵਗਦੀਆਂ ਕੂਲਾਂ। ਉਹ ਤੁਰਦਾ ਗਿਆ ਤੇ ਹੱਕਾ ਬੱਕਾ ਹੋਇਆ ਹਰ ਚੀਜ਼ ਨੂੰ ਵੇਂਹਦਾ ਗਿਆ। ਇੱਕ ਬਾਗ ਦੇ ਵਿੱਚ ਉਸਨੇ ਦਰੱਖਤਾਂ ਦੇ ਨਾਲ ਹਰ ਤਰ੍ਹਾਂ ਦੇ ਫਲ ਫੁੱਲ ਵੇਖੇ, ਉਹ ਫਲ ਵੀ ਜਿਨ੍ਹਾਂ ਦਾ ਮੌਸਮ ਨਹੀਂ ਸੀ। ਕਈ ਪੌਦਿਆਂ ਨਾਲ ਹੀਰੇ ਮੋਤੀ ਲਟਕ ਰਹੇ ਸਨ। ਜ਼ਿਮੀਂਦਾਰ ਹੋਰ ਅੱਗੇ ਗਿਆ ਤਾਂ ਇੱਕ ਨਦੀ ਦੇ ਕੰਢੇ ਉਸਨੇ ਇੱਕ ਖੂਬਸੂਰਤ ਮਹਿਲ ਵੇਖਿਆ, ਜਿਸ ਦੀਆਂ ਦੀਵਾਰਾਂ ਸੋਨੇ ਚਾਂਦੀ ਦੀਆਂ ਬਣੀਆਂ ਸਨ। ਛੱਤਾਂ ਉੱਤੇ ਹੀਰੇ ਮੋਤੀ ਜੜੇ, ਕੰਧਾਂ 'ਤੇ ਦਿਲਕਸ਼ ਮੀਨਾਕਾਰੀ। ਮਹਿਲ ਦੇ ਚਾਰ ਚੁਫੇਰੇ ਇੱਕ ਬਾਗ ਸੀ, ਭਾਂਤ ਭਾਂਤ ਦੇ ਫੁੱਲਾਂ ਤੇ ਫਲਾਂ ਨਾਲ ਸਜਿਆ। ਕੋਈ ਫਲ ਫੁੱਲ ਇਹ ਉਸਨੇ ਕਈ ਵਾਰ ਪਹਿਲੀ ਵਾਰੀ ਵੇਖੇ ਸਨ, ਕਈ ਫਲ ਤੇ ਫੁੱਲ। ਦਰੱਖਤਾਂ ਨੂੰ ਸਬਜ਼ੇ ਦਾ ਬੂਰ ਪਿਆ ਸੀ, ਵੇਲਾਂ ਜਿਵੇਂ ਮਖਮਲ ਦੀਆਂ ਡੋਰੀਆਂ ਹੋਣ। ਉਹ ਜ਼ਿਮੀਂਦਾਰ ਬਾਗ ਦੇ ਵਿੱਚੋਂ ਲੰਘਦਾ ਲੰਘਦਾ ਮਹਿਲ ਦੇ ਵੱਡੇ ਦਰਵਾਜ਼ੇ 'ਤੇ ਪਹੁੰਚਿਆ ਤੇ ਉੱਥੇ ਇੱਕ ਪਹਿਰੇਦਾਰ ਖੜ੍ਹਾ ਸੀ। ਉਸ ਦੀ ਨਜ਼ਰ ਜ਼ਿਮੀਂਦਾਰ 'ਤੇ ਪਈ। ਤੂੰ ਕੌਣ ਹੈ, ਇੱਥੇ ਕਿਵੇਂ ਆਇਆ? ਪਹਿਰੇਦਾਰ ਨੇ ਜ਼ਿਮੀਂਦਾਰ ਨੂੰ ਕੋਲ ਸੱਦ ਕੇ ਪੁੱਛਿਆ, ਤੂੰ ਇਸ ਧਰਤ ਦਾ ਵਾਸੀ ਨਹੀਂ ਜਾਪਦਾ, ਇਹ ਮਹਿਲ ਕਿਸ ਦਾ ਹੈ? ਜ਼ਿਮੀਂਦਾਰ ਨੇ ਉਲਟਾ ਸਵਾਲ ਕੀਤਾ, ਮੈਂ ਇੱਥੇ ਆਪਣੀ ਧੀ ਰਾਣੀ ਨੂੰ ਮਿਲਣ ਲਈ ਉੱਪਰਲੀ ਧਰਤੀ ਤੋਂ ਆਇਆ। ਪਹਿਰੇਦਾਰ ਬੋਲਿਆ, ਇਹ ਮਗਰਮੱਛ ਰਾਜੇ ਦਾ ਮਹਿਲ ਹੈ। ਤੇ ਪਹਿਰੇਦਾਰ ਨੇ ਦੱਸਿਆ ਕਿ ਤੇ ਉਸਨੇ ਫਿਰ ਪੁੱਛਿਆ ਕਿ ਤੇਰੀ ਧੀ ਕਿੱਥੇ ਰਹਿੰਦੀ ਹੈ? ਤੇਰੀ ਧੀ ਇੱਥੇ ਰਹਿੰਦੀ ਹੈ? ਉਸਨੇ ਪਹਿਰੇਦਾਰ ਨੇ ਪੁੱਛਿਆ। ਪਹਿਰੇਦਾਰ ਦੀ ਗੱਲ ਸੁਣ ਕੇ ਜ਼ਿਮੀਂਦਾਰ ਦੀ ਖੁਸ਼ੀ ਦੀ ਹੱਦ ਨਾ ਰਹੀ। ਉਸਨੇ ਪਹਿਰੇਦਾਰ ਨੂੰ ਮੁਸਕਰਾਉਂਦਿਆਂ ਕਿਹਾ ਕਿ ਰਾਜੇ ਦੀ ਰਾਣੀ ਮੇਰੀ ਹੀ ਲੜਕੀ ਹੈ, ਮਗਰਮੱਛ ਰਾਜੇ ਨੇ ਮੇਰੀ ਕੰਨਿਆ ਨਾਲ ਹੀ ਵਿਆਹ ਕੀਤਾ। ਉਹ ਪਹਿਰੇਦਾਰ ਬੋਲਿਆ, ਤੂੰ ਜ਼ਰੂਰ ਕੋਈ ਪਖੰਡੀ ਜਾਂ ਚੋਰ ਉਚੱਕਾ ਹੈ, ਤੇਰੇ ਵਰਗੇ ਦਲਿੱਦਰੀ ਦੀ ਕੰਨਿਆ ਨਾਲ ਸਾਡਾ ਰਾਜਾ ਕਿਵੇਂ ਵਿਆਹ ਕਰ ਸਕਦਾ? ਤੂੰ ਸਾਡੇ ਰਾਜੇ ਦਾ ਅਪਮਾਨ ਕਰ ਰਿਹਾ। ਇਹ ਕਹਿੰਦੇ ਪਹਿਰੇਦਾਰ ਗੁੱਸੇ 'ਚ ਆ ਗਿਆ। ਦੋਨਾਂ 'ਚ ਕਾਫੀ ਬਹਿਸ ਹੋਣ ਲੱਗੀ। ਅਚਾਨਕ ਉਸ ਜ਼ਿਮੀਂਦਾਰ ਦੀ ਲੜਕੀ ਨੇ ਖਿੜਕੀ ਦੇ ਵਿੱਚੋਂ ਬਾਹਰ ਵੇਖਿਆ ਤਾਂ ਉਸ ਨੂੰ ਆਪਣੇ ਪਿਓ ਦੀ ਆਵਾਜ਼ ਸੁਣੀ। ਉਸਨੇ ਆਪਣੇ ਪਿਓ ਨੂੰ ਦੂਰੋਂ ਪਛਾਣ ਲਿਆ ਤੇ ਉਹ ਦੌੜਦੀ ਬਾਹਰ ਆਈ। ਰਾਣੀ ਨੂੰ ਇਸ ਤਰ੍ਹਾਂ ਕਾਹਲੇ ਕਾਹਲੇ ਕਦਮੀਂ ਬਾਹਰ ਜਾਂਦਿਆਂ ਵੇਖ ਕੇ ਰਾਜਾ ਮਗਰਮੱਛ ਵੀ ਪਿੱਛੇ ਆ ਗਿਆ। ਉਹ ਉਸ ਵਕਤ ਆਦਮੀ ਦੇ ਰੂਪ ਦੇ ਵਿੱਚ ਸੀ ਤੇ ਅਸਲ ਦੇ ਵਿੱਚ ਮਗਰਮੱਛ ਰਾਜੇ ਨੂੰ ਕਿਸੇ ਜੋਗੀ ਨੇ ਸਰਾਪ ਦਿੱਤਾ ਸੀ, ਜਿਸ ਕਰਕੇ ਉਹ ਪਤਾਲ ਦੇ ਵਿੱਚ ਆਪਣੀ ਨਗਰੀ ਦੇ ਵਿੱਚ ਉਹ ਆਦਮੀ ਦੀ ਜੂਨ ਦੇ ਵਿੱਚ ਤਾਂ ਜਿਉਂ ਸਕਦਾ ਸੀ, ਪਰ ਧਰਤੀ 'ਤੇ ਉਸ ਨੂੰ ਤੇ ਉਹਦੇ ਸੇਵਕਾਂ ਨੂੰ ਮਗਰਮੱਛ ਦੇ ਰੂਪ 'ਚ ਹੀ ਵਿਚਰਨਾ ਪੈਂਦਾ ਸੀ। ਜੇ ਉਹ ਸਭ ਆਦਮੀ ਬਣੇ ਰਹਿੰਦੇ ਤੇ ਉਹਨਾਂ ਦਾ ਸਾਹ ਘੁੱਟਣ ਲੱਗਦਾ ਧਰਤੀ ਤੋਂ, ਮਤਲਬ ਪਾਣੀ ਤੋਂ ਬਾਹਰ। ਤੇ ਜ਼ਿਮੀਂਦਾਰ ਦੀ ਕੰਨਿਆ ਆਪਣੇ ਪਿਓ ਕੋਲ ਦੌੜਦੀ ਆਈ ਤੇ ਪਿਤਾ ਜੀ ਪਿਤਾ ਜੀ ਕਹਿੰਦੀ ਜ਼ਿਮੀਂਦਾਰ ਦੇ ਨਾਲ ਗਲ ਆ ਲਿਪਟੀ ਤੇ ਉਸ ਤੋਂ ਪਿੱਛੋਂ ਉਸ ਦਾ ਰਾਜਾ ਪਤੀ ਜੋ ਮਨੁੱਖ ਦੇ ਰੂਪ ਦੇ ਵਿੱਚ ਆਇਆ ਤੇ ਆਪਣੇ ਸਹੁਰੇ ਨੂੰ ਪਛਾਣ ਕੇ ਉਸ ਦੇ ਚਰਨ ਛੂਹੇ। ਕੁੜੀ ਨੇ ਆਪਣੇ ਪਿਓ ਨੂੰ ਦੱਸਿਆ ਕਿ ਇਹ ਮੇਰਾ ਪਤੀ ਹੈ, ਇਹ ਮੈਨੂੰ ਮਗਰਮੱਛ ਦੇ ਰੂਪ ਦੇ ਵਿੱਚ ਵਿਆਹੁਣ ਆਏ ਸਨ। ਸੋ ਜ਼ਿਮੀਂਦਾਰ ਨੇ ਰਾਜੇ ਦੀ ਪਿੱਠ 'ਤੇ ਹੱਥ ਫੇਰਦਿਆਂ ਰਾਜੇ ਨੂੰ ਆਸ਼ੀਰਵਾਦ ਦਿੱਤਾ, ਮਗਰਮੱਛ ਰਾਜੇ ਨੂੰ, ਸਦਾ ਸੁਖੀ ਵਸੋ, ਵਧੋ ਫੁੱਲੋ, ਦੁੱਖ ਸੰਕਟ ਤੋਂ ਮੁਕਤ ਰਹੋ। ਤੇ ਫਿਰ ਉਸਨੇ ਆਪਣੇ ਧੀ ਜਵਾਈ ਦੋਹਾਂ ਨੂੰ ਲਾਡ ਪਿਆਰ ਕੀਤਾ, ਪੁੱਛਿਆ ਕਿ ਇਹ ਮਗਰਮੱਛ ਸੀ, ਕਿਵੇਂ ਆਦਮੀ ਬਣਿਆ?
ਤੇ ਰਾਜਾ ਜ਼ਿਮੀਂਦਾਰ ਨੂੰ ਮਹਿਲ ਦੇ ਅੰਦਰ ਲੈ ਗਿਆ ਤੇ ਸਾਰੀ ਵਿਥਿਆ ਉਸਨੇ ਦੱਸੀ ਕਿ ਮੈਨੂੰ ਇੱਕ ਜੋਗੀ ਦਾ ਸਰਾਪ ਸੀ ਕਿ ਜਦੋਂ ਤੱਕ ਇੱਥੇ ਪਤਾਲ ਦੇ ਵਿੱਚ ਆ ਕੇ ਤੈਨੂੰ ਧਰਤੀ ਦਾ ਕੋਈ ਆਦਮੀ ਅਸ਼ੀਰਵਾਦ ਨਹੀਂ ਦਿੰਦਾ, ਉਦੋਂ ਤੱਕ ਤੈਨੂੰ ਧਰਤੀ ਉੱਤੇ ਮਗਰਮੱਛ ਦੇ ਰੂਪ ਦੇ ਵਿੱਚ ਹੀ ਵਿਚਰਨਾ ਪਵੇਗਾ। ਹੁਣ ਤੁਸੀਂ ਮੈਨੂੰ ਆਪਣਾ ਆਸ਼ੀਰਵਾਦ ਇੱਥੇ ਆ ਕੇ ਦਿੱਤਾ ਤੇ ਹੁਣ ਮੈਂ ਉਸ ਜੋਗੀ ਦੇ ਸਰਾਪ ਤੋਂ ਮੁਕਤ ਹੋ ਗਿਆ। ਸੋ ਮਗਰਮੱਛ ਰਾਜੇ ਨੇ ਜ਼ਿਮੀਂਦਾਰ ਦਾ ਬੜਾ ਆਦਰ ਮਾਣ ਕੀਤਾ ਤੇ ਉਸ ਨੂੰ ਭਰੇ ਦਰਬਾਰ ਦੇ ਵਿੱਚ ਕੋਲ ਬਿਠਾ ਕੇ ਵਡਿਆਈ ਬਖਸ਼ੀ। ਤੇ ਕੁਝ ਦੇਰ ਜ਼ਿਮੀਂਦਾਰ ਉੱਥੇ ਹੀ ਆਪਣੇ ਧੀ ਦੇ ਘਰੇ ਰਿਹਾ ਤੇ ਫਿਰ ਵਾਪਸ ਪਰਤ ਆਇਆ। ਉਸ ਨੇ ਸਾਰੀ ਹਕੀਕਤ ਆਪਣੀ ਪਤਨੀ ਨੂੰ ਦੱਸੀ ਤੇ ਉਹ ਸੁਣ ਕੇ ਖੁਸ਼ੀ ਦੇ ਵਿੱਚ ਫੁੱਲੀ ਨਾ ਸਮਾਈ। ਇਹ ਹੈ ਲੋਕ ਕਹਾਣੀ ਰਾਜਾ ਮਗਰਮੱਛ। ਹੁਣ ਇਸ ਦਾ ਸਾਰ ਅੰਸ਼ ਕੀ ਨਿਕਲਦਾ? ਹਾਲਾਂਕਿ ਇਹ ਕਲਪਨਾ ਦੀਆਂ ਕਹਾਣੀਆਂ ਤਰਕ ਦੀ ਧਾਰ ਤੇ ਬਕਵਾਸ ਨੇ, ਪਰ ਅੱਜ ਵੀ ਤੁਸੀਂ ਵੇਖੋ ਕਿ ਦੁਨੀਆ ਦੇ ਵਿੱਚ ਆ ਰੋਲਿੰਗ ਸਟੋਨ ਨੇ ਜਿਹੜਾ ਲਿਖਿਆ ਸੀ ਹੈਰੀ ਪੋਟਰ, ਦੁਨੀਆ ਦੇ ਵਿੱਚ ਇੱਕ ਰਿਕਾਰਡ ਹੈ, ਸਭ ਤੋਂ ਮਹਿੰਗੇ ਮੁੱਲ ਇਸ ਦੀਆਂ ਬੁੱਕਸ ਮਿਲੀਆਂ, ਵੇਚੀਆਂ। ਲੋਕੀ ਲਾਈਨਾਂ ਬਣਾ ਕੇ ਕਈ ਕਈ ਘੰਟੇ ਖੜ੍ਹ ਕੇ ਰੋਲਿੰਗ ਸਟੋਨ ਦੀਆਂ ਉਹ ਕਲਪਨਾ ਵਾਲੀਆਂ ਕਹਾਣੀਆਂ ਖਰੀਦਣ ਲਈ ਯਵਕਦੇ ਰਹੇ। ਇਸ 'ਤੇ ਬਣੀਆਂ ਡਾਕੂਮੈਂਟਰੀਜ਼ ਅਰਬਾਂ ਖਰਬਾਂ ਰੁਪਏ ਕਮਾ ਗਈਆਂ। ਰੋਲਿੰਗ ਸਟੋਨ ਦੇ ਕੋਲ ਅੰਤ ਨਹੀਂ ਕਿ ਕਿੰਨੀ ਕਮਾਈ ਹੋਈ ਹੈ। ਅੱਜ ਵੀ ਇਸ ਮਿੱਥ ਨੂੰ ਲੋਕੀ ਮਨੋਰੰਜਨ ਦਾ ਸਾਧਨ ਮੰਨਦੇ ਨੇ। ਕਿੰਨਾ ਸਸਪੈਂਸ ਆ ਉਹਦੇ ਵਿੱਚ। ਆ ਬੱਚੇ ਕਈ ਵਾਰੀ ਵੇਖਦੇ ਹੁੰਦੇ ਆ ਹੈਰੀ ਪੋਟਰ, ਹੁਣ ਤਾਂ ਚਲੋ ਹੌਲੀ ਹੌਲੀ ਪਿੱਟ ਗਿਆ। ਉਸ ਨੂੰ ਵੇਖਦਿਆਂ ਵੇਖਦਿਆਂ ਵੱਡੇ ਵੀ ਘੰਟਿਆਂ ਬੱਧੀ ਉਸ ਨੂੰ ਵੇਖਦੇ ਸਨ। ਹੁਣ ਇਹਦੇ 'ਚ ਸਾਰ ਅੰਸ਼ ਕੀ ਨਿਕਲਦਾ ਹੈ? ਇਹਦੇ 'ਚ ਇਹ ਹੈ ਕਿ ਜੇ ਕੋਈ ਅੱਗੇ ਜਿਸ ਤਰ੍ਹਾਂ ਦਾ ਸਮਾਂ ਸੀ, ਅੱਗੇ ਸਵੰਬਰ ਵੀ ਰਚਾਏ ਜਾਂਦੇ ਸਨ ਇੰਡੀਆ ਦੇ ਕਲਚਰ 'ਚ, ਜਿਹਨੂੰ ਲਵ ਮੈਰਿਜ ਕਹਿ ਲਈਏ ਜਾਂ ਆਪਣਾ ਵਰ ਆਪ ਚੁਣਨ ਦੀ ਆਗਿਆ। ਵੈਦਿਕ ਕਾਲ ਦੇ ਵਿੱਚ ਵੀ ਅਸੀਂ ਸੀਤਾ ਦਾ ਸਵੰਬਰ ਬਹੁਤ ਚਰਚਿਤ ਹੈ। ਸਰੂਪਨਖਾ ਵੀ ਆਪਣੀ ਪਸੰਦ ਦਾ ਪਤੀ ਲਕਸ਼ਮਣ ਜਾਂ ਸ਼੍ਰੀ ਰਾਮ ਚੁਣਨਾ ਚਾਹੁੰਦੀ ਸੀ, ਪਰ ਉਸ ਨੂੰ ਨੱਕ ਵੱਢਣਾ ਪੈ ਗਿਆ ਉਸਦਾ। ਤੇ ਯਾਨੀ ਕਿ ਔਰਤ ਨੂੰ ਆਜ਼ਾਦੀ ਬਹੁਤ ਸੀਗੀ, ਪਰ ਜਿਉਂ-ਜਿਉਂ ਔਰਤ ਗੁਲਾਮੀ 'ਚ ਹੁੰਦੀ ਗਈ ਤੇ ਫਿਰ ਉਸ ਨੂੰ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪਿਆ ਕਿ ਮਾਪੇ ਆਪਣੀ ਗਰਜ ਦੇ ਵਾਸਤੇ ਉਸ ਨੂੰ ਭਾਵੇਂ ਖੂਹ 'ਚ ਧੱਕਾ ਦੇ ਦੇਣ। ਹੁਣ ਜਿਸ ਤਰ੍ਹਾਂ ਮਗਰਮੱਛ ਇੱਕ ਤਾਕਤ ਦੇ ਰੂਪ ਦੇ ਵਿੱਚ ਦਿਖਾਇਆ ਗਿਆ ਕਿ ਜਿਹੜੇ ਹੁਣ ਤੁਸੀਂ ਵੇਖੋ ਕਿ ਪਟਿਆਲੇ ਵਾਲੇ ਰਾਜਿਆਂ ਨੇ ਕਿੰਨੀਆਂ ਕੁੜੀਆਂ ਦੇ ਇਸ ਤਰ੍ਹਾਂ ਜਬਰੀ ਡੋਲੇ ਲਏ, ਕਿੰਨੇ ਧੱਕੇ ਜਗੀਰਦਾਰਾਂ ਵੱਡੇ ਲੋਕਾਂ ਨੇ ਆਮ ਲੋਕਾਂ ਦੀਆਂ ਕੁੜੀਆਂ ਦੇ ਨਾਲ ਜਿਹੜੀਆਂ ਸੋਹਣੀਆਂ ਸੀ ਉਹਨਾਂ ਦੇ ਨਾਲ ਕਿੰਨੇ ਧੱਕੇ ਕੀਤੇ। ਔਰਤ ਦਾ ਸੋਹਣੀ ਹੋਣਾ ਉਹਦੇ ਲਈ ਸਰਾਪ ਬਣਿਆ। ਪੰਜਾਬ ਦੀ ਇੱਕ ਕਮਿਊਨਿਟੀ ਹੈ, ਵਪਾਰੀ ਕਮਿਊਨਿਟੀ ਹੈ, ਜਿਹਦਾ ਮੈਂ ਜ਼ਿਕਰ ਨਾ ਕਰਾਂ। ਉਹ ਅੱਗੇ ਡਾਕੂ ਉਹਨਾਂ ਕੋਲੋਂ ਮਾਲ ਮੱਤਾ ਤਾਂ ਲੁੱਟਦੇ ਸੀ, ਉਹਨਾਂ ਦੀਆਂ ਔਰਤਾਂ ਤੱਕ ਵੀ ਲੁੱਟ ਲੈ ਜਾਂਦੇ ਸੀ।
ਉਹਨਾਂ ਦਾ ਦੋਹਰਾ ਉਜਾੜਾ ਸੀ। ਉਸ ਤੋਂ ਬਚਣ ਲਈ ਉਹਨਾਂ ਨੇ ਤਰਕੀਬ ਕੱਢੀ ਕਿ ਆਪਣੀਆਂ ਜਿਹੜੀਆਂ ਪਤਨੀਆਂ ਨੇ, ਉਹ ਬਾਹਲੀਆਂ ਸੋਹਣੀਆਂ ਪਤਨੀਆਂ ਨਾਲ ਉਹਨਾਂ ਨੇ ਵਿਆਹ ਕਰਾਉਣ ਤੋਂ ਪਾਸਾ ਵੱਟਣਾ ਸ਼ੁਰੂ ਕੀਤਾ। ਉਹ ਕਾਲੀਆਂ ਕਲੋਟੀਆਂ ਜਿਹੀਆਂ ਨਾਲ ਵਿਆਹ ਕਰਾਉਂਦੇ, ਉਹੋ ਜਿਹੇ ਨਿਆਣੇ ਬਦਲ ਗਏ ਗਏ, ਉਹਨਾਂ ਦੀਆਂ ਜਨਰੇਸ਼ਨਾਂ ਬਦਲ ਗਈਆਂ। ਪੈਸਾ ਟਕਾ ਬਹੁਤ ਕੁਛ ਹੈ। ਆਪਾਂ ਇੱਕ ਕਹਾਣੀ ਵੀ ਸੁਣਾਈ ਸੀਗੀ ਨਾ ਕਿ ਉਹ ਕਹਾਣੀ ਮਤਲਬ 1.25 ਲੱਖ 1.5 ਲੱਖ ਦੇ ਕਰੀਬ ਸੁਣੀ ਗਈ ਹੈ ਸ਼ਾਇਦ। ਬਾਬਾ ਬਘੇਲ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਇੱਕ ਵਪਾਰੀ ਦੀ ਪਤਨੀ ਨੂੰ ਬਚਾਇਆ ਸੀਗਾ, ਕਮਲ ਨੂੰ, ਅਤੇ ਮੁੜ ਕੇ ਉਹ ਫਿਰ ਪਰਿਵਾਰ ਉਸ ਨੂੰ ਐਕਸੈਪਟ ਨਹੀਂ ਸੀ ਕਰਦਾ। ਸੋ ਇਸ ਤਰ੍ਹਾਂ ਔਰਤ ਕਮਜ਼ੋਰ ਦੀ ਔਰਤ ਦੀ ਕਾਹਦੀ ਇੱਜ਼ਤ ਆਬਰੂ। ਇਸ ਤਰ੍ਹਾਂ ਮਗਰਮੱਛ ਦੇ ਰੂਪ ਦੇ ਵਿੱਚ ਉਹ ਸ਼ਕਤੀਸ਼ਾਲੀ ਜਿਹੜੇ ਲੋਕ ਸੀਗੇ, ਮਗਰਮੱਛ ਦੇ ਰੂਪ ਦੇ ਵਿੱਚ ਉਹ ਦਿਖਾਏ ਗਏ। ਇੱਕ ਕਹਾਣੀ ਘੜੀ ਗਈ ਕਿ ਭਾਈ ਜੇ ਤੁਹਾਡੀ ਧੀ ਬੰਦਾ ਤਾਂ ਬੰਦਾ, ਸ਼ਕਤੀਸ਼ਾਲੀ ਜਾਨਵਰ ਨੂੰ ਵੀ ਵਿਆਹੁਣੀ ਪਵੇ ਤਾਂ ਧੀ ਦਾ ਇਹ ਫਰਜ਼ ਹੈ ਕਿ ਉਹ ਬਾਬਲ ਦਾ ਦੁੱਖ ਵੰਡਾਉਂਦੀ ਹੋਈ ਉਸ ਜਾਨਵਰ ਨੂੰ ਵੀ ਪ੍ਰਵਾਨ ਕਰੇ। ਇਹ ਤਰਾਸਦੀ ਹੈ। ਹਾਲਾਂਕਿ ਉਹਨਾਂ ਨੇ ਕੋਸ਼ਿਸ਼ ਕੀਤੀ, ਆਪਣਾ ਲਾਗੀ ਭੇਜਿਆ, ਦੋ ਜਗ੍ਹਾ ਉਸ ਦਾ ਰਿਸ਼ਤਾ ਕੀਤਾ, ਉਹ ਪ੍ਰਵਾਨ ਨਹੀਂ ਚੜ੍ਹਿਆ। ਇਹ ਵੀ ਇੱਕ ਤਰਾਸਦੀ ਹੈ ਕਿ ਕਾਹਨੂੰ ਬੇਗਾਨੇ ਪੁੱਤ ਮਰਾਉਣੇ ਆ, ਅਤੇ ਪਹਿਲੇ ਹੀ ਝੱਟੇ ਕੋਈ ਇਸ ਤਰ੍ਹਾਂ ਦਾ ਹਮਲਾਵਰ ਆਵੇ, ਹੁਕਮਰਾਨ ਆਵੇ, ਉਸ ਨਾਲ ਆਪਣੀ ਧੀ ਦਾ ਡੋਲਾ ਤੋਰ ਦਿਓ, ਧੀ ਜਾਵੇ ਭਾਵੇਂ ਪਤਾਲ 'ਚ ਅਤੇ ਭਾਵੇਂ ਢੱਠੇ ਖੂਹ ਦੇ ਵਿੱਚ, ਉਹਨਾਂ ਨੂੰ ਕੋਈ ਮਤਲਬ ਨਹੀਂ। ਧੀ ਦਾ ਇਹ ਕਰਮ ਹੈ ਕਿ ਉਹ ਅੱਖਾਂ ਮੀਚ ਕੇ ਮਗਰਮੱਛ ਨਾਲ, ਜਾਨਵਰ ਨਾਲ ਵੀ, ਗਧੇ ਨਾਲ ਵੀ ਵਿਆਹ ਕਰਾਉਣਾ ਪ੍ਰਵਾਨ ਕਰ ਲਵੇ। ਇਹ ਔਰਤ ਦੀ ਤਰਾਸਦੀ ਦੱਸੀ ਗਈ ਹੈ। ਬਾਅਦ ਦੇ ਵਿੱਚ ਜਿਵੇਂ ਕਹਾਣੀ ਸੁਖਦ ਮੋੜ ਲੈਂਦੀ ਹੈ ਕਿ ਉਹ ਮਗਰਮੱਛ ਨਹੀਂ ਸੀ, ਅਸਲ ਦੇ ਵਿੱਚ ਉਹ ਰਾਜਾ ਸੀ, ਇੱਕ ਆਮ ਬੰਦਾ ਸੀ। ਉਸ ਨੂੰ ਜਦੋਂ ਕੋਈ ਵਿਅਕਤੀ ਉਸ ਦੇ ਪਤਾਲ ਦੇ ਵਿੱਚ ਆ ਕੇ ਆਸ਼ੀਰਵਾਦ ਦੇ ਦਿੰਦਾ ਸੀ ਤਾਂ ਉਹ ਮੁੜ ਕੇ ਮਨੁੱਖੀ ਜੂਨ 'ਚ ਆ ਸਕਦਾ ਸੀ। ਜਾਣੀ ਕਹਾਣੀ ਨੂੰ ਸੁਖਦ ਰੂਪ ਦੇ ਵਿੱਚ ਕਿਵੇਂ ਬਦਲਿਆ ਗਿਆ। ਸੋ ਇਹਦੇ 'ਚ ਲੌਜਿਕ ਜਾਂ ਤਰਕ ਇਹੀ ਦਿੱਤਾ ਗਿਆ ਕਿ ਮਾਪੇ ਆਪਣੀ ਧੀ ਨੂੰ ਭਾਵੇਂ ਢੱਠੇ ਖੂਹ ਦੇ ਵਿੱਚ ਧੱਕਾ ਦੇ ਦੇਣ, ਸੋ ਧੀ ਦਾ ਇਹ ਧਰਮ ਹੈ ਕਿ ਉਸ ਨਖੱਟੂ ਨੂੰ ਵੀ ਪ੍ਰਵਾਨ ਕਰੇ, ਭਾਵੇਂ ਜਿਹੜਾ ਕਿ ਕਾਸੇ ਜੋਗਾ ਵੀ ਨਾ ਹੋਵੇ। ਸੋ ਇਹ ਇਸ ਦਾ ਲੌਜਿਕ ਹੈ ਕਿ ਅੱਖਾਂ ਬੰਦ ਕਰਕੇ ਉਹਨੂੰ ਨਰਕ 'ਚ ਵੀ ਧੱਕ ਦਿਓ, ਉਹਨੂੰ ਪ੍ਰਵਾਨ ਕਰਨਾ ਪਵੇ। ਮੁੱਕ ਦੀ ਗੱਲ ਇਸ ਕਹਾਣੀ 'ਚ ਇਹ ਸਾਰ ਸਮਝਾਇਆ ਗਿਆ ਅਤੇ ਅਖੀਰ 'ਚ ਦੱਸਿਆ ਗਿਆ ਕਿ ਜਿਹੜਾ ਉਸ ਨਰਕ ਰੂਪੀ ਨਖਿੱਧ ਬੰਦੇ ਨੂੰ ਜਾਂ ਮਗਰਮੱਛ ਜਾਂ ਗਧੇ ਨੂੰ ਉਹ ਵਿਆਹੀ ਜਾਂਦੀ ਹੈ ਨਾ, ਤਾਂ ਉਹ ਆਉਣ ਵਾਲੇ ਸਮੇਂ ਉਹਦੇ ਲਈ ਸਭ ਤੋਂ ਬਿਹਤਰ ਪਤੀ ਸਾਬਤ ਹੋਏਗਾ, ਜਾਣੀ ਉਹ ਰਾਜਾ ਬਣ ਜਾਏਗਾ। ਜਿਵੇਂ ਇਹ ਵਿਅਕਤੀ ਸੀ ਜਿਹੜਾ ਸਰਾਪ ਮਿਲਿਆ, ਉਹਦੇ 'ਚੋਂ ਧਰਮ ਕਰਮ ਦਿਖਾਇਆ ਗਿਆ। ਜਾਣੀ ਮੁੱਕ ਦੀ ਗੱਲ ਕਿ ਧੀਆਂ ਆਪਣੇ ਬਾਬਲ ਦੇ ਮਾਤਾ ਦੇ ਆਦੇਸ਼ ਤੋਂ ਬਾਗੀ ਨਾ ਹੋਣ, ਜਿਹੋ ਜਿਹਾ ਵੀ ਉਹਨਾਂ ਨੂੰ ਕੋਈ ਨਖੱਟੂ, ਕੋਈ ਸੜੇ ਤੋਂ ਸੜਿਆ ਬੰਦਾ, ਰੋਹੀ ਦੀ ਕਿੱਕਰ ਦਾ ਜਾਤੂ, ਕੁੜੀ ਮੈਂ ਤੂਤ ਦੀ ਛਟੀ, ਉਹਨੂੰ ਕੋਈ ਫਰਕ ਨਹੀਂ, ਉਹ ਭਾਵੇਂ ਤੂਤ ਦੀ ਛਟੀ ਹੋਵੇ, ਭਾਵੇਂ ਉਹ ਕੁਛ ਹੋਵੇ।
ਤੇ ਉਹਨੂੰ ਉਹ ਕਿੱਕਰ ਦਾ ਜਾਤੂ ਪ੍ਰਵਾਹ ਨਹੀਂ ਕਰਨਾ ਪੈਣਾ। ਇਹਦੇ 'ਚ ਧੀਆਂ ਨੂੰ ਇਹ ਧਰਮ ਕਰਮ ਦੀ ਸਿੱਖਿਆ ਦਿੱਤੀ ਗਈ ਆ। ਉਸ ਦੀ ਦੁਖਦ ਜ਼ਿੰਦਗੀ ਨੂੰ ਫਿਰ ਕਿਵੇਂ ਕਿ ਸਬਰ ਸਬੂਰੀ ਨਾਲ ਤੂੰ ਕੱਟੀ ਜਾ, ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ ਗੀਤ ਗਾਈ ਜਾ। ਸੋ ਇਹ ਹੈ ਇਸ ਦਾ ਲੌਜਿਕ, ਜਾਣੀ ਬਾਲ ਮਨਾਂ ਦੇ ਵਿੱਚ ਹੀ ਉਹਨਾਂ ਕੰਜਕਾਂ ਨੂੰ, ਉਹਨਾਂ ਬੱਚਿਆਂ ਨੂੰ ਇਹ ਲੌਜਿਕ ਦਿੱਤਾ ਗਿਆ ਕਿ ਤੁਸੀਂ ਪਿਤਾ ਦੇ, ਮਾਪਿਆਂ ਦੇ ਆਦੇਸ਼ ਤੋਂ ਮੁਨਕਰ ਨਹੀਂ ਹੋਣਾ। ਬਸ ਜਿਸ ਖੂਹ ਦੇ ਵਿੱਚੋਂ ਤੁਹਾਨੂੰ ਧੱਕਾ ਦੇ ਦੇਣ ਉਹ ਪ੍ਰਵਾਨ ਕਰ ਲਿਓ, ਉਸ ਖੂਹ ਦੇ ਵਿੱਚੋਂ ਹੀ ਤੁਹਾਨੂੰ ਫਿਰ ਆਉਣ ਵਾਲੇ ਸਮੇਂ ਖਜ਼ਾਨਾ ਮਿਲਣਾ, ਜਾਣੀ ਤੁਹਾਨੂੰ ਵਧੀਆ ਪਤੀਵਰਤਾ ਦੇ ਰੂਪ ਦੇ ਵਿੱਚ ਇੱਕ ਚੰਗਾ ਪਤੀ ਆਖਰ ਨੂੰ ਸਾਬਤ ਹੋਵੇਗਾ, ਭਾਵੇਂ ਉਹ ਪਹਿਲਾਂ ਨਖੱਟੂ ਹੀ ਹੋਵੇ। ਸੋ ਇਹ ਬਾਲ ਮਨਾਂ ਦੇ ਮਨ ਦੇ ਵਿੱਚ ਗੱਲ ਪੱਕੀ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਸਮਿਆਂ ਦੇ ਸ਼ਾਤਰ ਲੋਕਾਂ ਨੇ ਘੜੀਆਂ ਸਨ, ਤਾਂ ਜੋ ਪਿਓ ਆਪਣੀ ਇੱਜ਼ਤ ਤੋਂ ਜਾਂ ਆਪਣੀ ਫਸਲਵਾੜੀ ਜਾਂ ਆਪਣੀ ਠੁੱਕ ਬਚਾ ਸਕਣ ਤੇ ਧੀਆਂ ਜਾਣ ਢੱਠੇ ਖੂਹ 'ਚ, ਕੋਈ ਫਰਕ ਨਹੀਂ। ਸੋ ਇਹ ਹੈ ਲੋਕ ਕਹਾਣੀ ਰਾਜਾ ਮਗਰਮੱਛ, ਬਾਤਾਂ ਦੇਸ ਪੰਜਾਬ ਦੀਆਂ ਚੋਂ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ 9876309655 WhatsApp group 'ਚ ਮੰਗਵਾ ਸਕਦੇ ਹੋ ਤੇ ਇਸੇ ਹੀ ਨੰਬਰ 9876309655 ਤੇ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ, ਆਪਣਾ ਸੰਪਰਕ ਨੰਬਰ ਹੈ। ਇਹ ਸਾਰੀਆਂ ਕਹਾਣੀਆਂ ਆਪਣੇ ਜਿਹੜੇ ਚੈਨਲ ਦੀ ਪਲੇਲਿਸਟ ਆ ਉਸ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ। ਅੱਗੇ ਜ਼ਰੂਰ ਬੱਚਿਆਂ ਨੂੰ ਸ਼ੇਅਰ ਕਰਿਓ ਤੇ ਵਧੀਆ ਲੱਗੇਗਾ। ਤੇ ਇਹ ਸੀ ਲੋਕ ਕਹਾਣੀ ਰਾਜਾ ਮਗਰਮੱਛ। 9876309655 ਆਪਣਾ WhatsApp group number.